ਪਹਿਲੀ ਗੱਲ ਤੇ ਹੁਣ ਜਵਾਨ ਦੀਦੇ ਕਿਤੇ ਨਹੀਂ ਪਿੰਡਾਂ ਵਿੱਚ, ਜੇ ਕਿਤੇ ਹੋਣਗੇ ਵੀ ਨਾ ਜੀ, ਤਾਂ ਉਹ ਵੀ ਜਦੋਂ ਜਾਣਾ ਹੋਵੇ ਅਨੰਦਪੁਰ ਸਾਹਿਬ ਨੂੰ ਤਾਂ ਪਹਿਲਾਂ ਮਤਾ ਪਕਾਉਂਦੇ ਵੀ ਆਪਾਂ ਜਾਣਾ ਕਿ ਮੋਟਰਸਾਈਕਲਾਂ ਤੇ ਜਾਣਾ ਜਾਂ ਟਰੈਕਟਰਾਂ ਤੇ ਜਾਣਾ। ਤਾਂ ਇੱਕ ਜਗ੍ਹਾ ਮਿੱਥੀ ਹੁੰਦੀ ਵੀ ਆਪਾਂ ਫਲਾਣੇ ਤਾਂ ਇਕੱਠੇ ਹੋਣਾ। ਛੇ ਆ ਗਏ, ਤਿੰਨ ਰਹਿ ਗਏ, ਤੇ ਜਿਹੜੇ ਤਿੰਨ ਰਹਿ ਜਾਂਦੇ ਨਾ, ਉਹਨਾਂ ਨੂੰ ਪਿੱਛੇ ਨੂੰ ਫੋਨ ਕਰਦੇ ਵੀ ਕਿੱਥੇ ਰਹਿ ਗਏ। ਉਹ ਪਤਾ ਕੀ ਅੱਗੋਂ ਕਹਿਣਗੇ, ਯਾਰ ਨਾਈ ਦੀ ਦੁਕਾਨ ਤੇ ਰੱਛ ਬਹੁਤ ਹੈ। ਜਾਣਾ ਅਸੀਂ ਅਨੰਦਪੁਰ ਸਾਹਿਬ ਨੂੰ, ਤਾਜ਼ੀਆਂ ਦਾੜੀਆਂ ਕਟਾ ਕੇ, ਤਾਜ਼ੇ ਕੇਸ ਕਟਾ ਕੇ। ਉਸ ਵੇਲੇ ਇਹ ਸੋਚਿਆ ਕਰੋ ਕਿ ਬਾਜਾਂ ਵਾਲਾ ਪਾਤਸ਼ਾਹ ਇਹ ਸੂਰਤਾਂ ਵੇਖਣ ਵਾਸਤੇ ਸਾਡੀ ਉਡੀਕ ਕਰਦਾ। ਉੱਥੇ ਤਾਂ ਜਾ ਕੇ ਆਪਾਂ ਸਿੱਖੀ ਮੰਗਣੀ ਹੈ ਕਿ ਸੱਚੇ ਪਾਤਸ਼ਾਹ ਸਾਡੀ ਝੋਲੀ ਵਿੱਚ ਸਿੱਖੀ ਪਾਓ। ਮੇਰੀ ਗੱਲ ਦਾ ਬੇਸ਼ੱਕ ਗੁੱਸਾ ਲੱਗੇ ਤੁਹਾਨੂੰ, ਅਸੀਂ ਤਾਂ ਦਿਨ ਬ ਦਿਨ ਘਟੇ ਆ, ਸਾਡੀ ਤਾਂ ਪਿਕਨਿਕ ਹੈ ਜੇ ਸੱਚੀ ਪੁੱਛੋ ਤਾਂ।